ਪਈ ਮੇਰਾ ਨਾਮ ਅਮਨ ਗੰਦਰ ਸਿੰਘ ਹੈ ਮੈਂ ਆਪਣੇ ਦਰਸ਼ਨ ਕੋਲ ਕੋਠਾ ਲਈ ਹੈ ਇਹਨਾਂ ਦਾ ਕਿਤੇ ਕਿਸੇ ਨਾਲ ਪਹਿਲਾਂ ਫੇਰ ਝਗੜਾ ਹੋਊਗਾ ਇਹਨਾਂ ਸਾਨੂੰ ਦੱਸਿਆ ਨਹੀਂ ਬਾਕੀ ਸਾਡੇ ਕੋਲ ਆਪਣਾ ਰਜਿਸਟਰੀ ਸਾਡੇ ਕੋਲ ਇੰਤਕਾਲ ਸਾਡੇ ਕੋਲ ਸਭ ਕੁਝ ਮਾਲਕੀ ਸਾਡੇ ਕੋਲ ਆ ਤੇ ਸਾਨੂੰ ਫੇਰ ਵੀ ਆਪਣੇ ਤੰਗ ਕੀਤਾ ਜਾ ਰਿਹਾ ਜੋ ਵੀ ਹੈਗਾ ਝਗੜਾ ਉਹ ਇਹਨਾਂ ਦੇ ਨਾਲ ਦਰਸ਼ਨ ਕੋਲ ਆ ਮਕਾਨ ਉਹਨਾਂ ਦਾ ਉਹਨਾਂ ਦਾ ਮਕਾਨ ਆ ਤੇ ਜੋ ਵੀ ਹੈਗਾ ਉਹਨਾਂ ਦੇ ਨਾਲ ਲੈਣ ਦੇਣ ਕਰਨਾ ਚਾਹੀਦਾ ਹੈ ਉਹ ਸਾਡਾ ਮਕਾਨ ਵੇਲਾ ਕਰਾ ਕੇ ਗਾਹ ਕੀਤਾ ਕਿੰਨਾ ਵੇਲਾ ਕਰਾਇਆ ਸਾਡੇ 24 ਲੱਖ ਦਾ ਲਿਆ ਕਿ ਦੋ ਨਾਲ ਆਦੂ ਸਾਹੀ 3-4 ਸਾਲ ਹੋ ਚਲੇ 3 ਸਾਲ ਤੋਂ ਰਹਿ ਰਹੇ ਹਾਂਜੀ ਰਜਿਸਟਰੀ ਕਿਹਦੇ ਨਾਂ ਤੇ ਮੇਰੇ ਨਾਂ ਤੇ ਅੱਛਾ ਜੀ ਹੁਣ ਕਿੰਨੇ ਕੌਣ ਆਇਆ ਸੀ ਗੱਲ ਪੁਲਿਸ ਵਾਲੇ ਆਏ ਸੀ ਜੇ ਕਿਹਦੇ ਵਿੱਚ ਕੋਰਟ ਦੇ ਵਿੱਚੋਂ ਆਏ ਆ ਆਰਡਰ ਲੈ ਕੇ ਜੀ ਇਹ ਸਭ ਵੇਲਾ ਕਰਨਾ ਕਿਹਦੇ ਜੋ ਵੀ ਗੱਲ ਕਰਨੀ ਕੋਰਟ ਦੇ ਵਿੱਚ ਕਰੋ ਹੂੰ ਤੇ ਪਰ ਇਹ ਵੀ ਰਜਿਸਟਰੀ ਸਾਡੇ ਨਾਂ ਤੇ ਇੰਤਕਾਲ ਸਾਡੇ ਨਾਂ ਦੇ ਸਭ ਕੁਝ ਬੋਲਦਾ ਫਿਰ ਵੀ ਸਾਨੂੰ ਤੰਗ ਕਰਕੇ ਗਾ ਗਏ ਸਾਨੂੰ ਬੇਕਾਰ ਕਰਕੇ ਗਾ ਗਏ ਹੂੰ ਹੁਣ ਮੰਗ ਕੀ ਕਰਦੇ ਹੋ ਹਾਂਜੀ ਮੰਗ ਕੀ ਕਰਦੇ ਹੋ ਮੰਗ ਹੈ ਇਹ ਵੀ ਬਸ ਮੈਨੂੰ ਇਨਸਾਫ ਦਿਵਾਇਆ ਜਾਵੇ ਹਾਂ ਤੇ ਨਾ ਦੇ ਹਾਂਜੀ ਕਿਦੋਂ ਦੀ ਹੋਈ ਰਜਿਸਟਰੀ ਜੀ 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 ਇਹ ਆਪਣੇ ਹੀ ਤਾਂ ਦਸਾ ਤਿੰਨ ਸਾਲ ਹੋ ਗਏ ਕਿੰਨੇ ਸਾਲ ਕਿੰਨੇ ਪੈਸੇ ਦੀ ਹੋਈ ਸਾਡੇ 24 ਲੱਖ ਦਾ ਮਕਾਨ ਲਿਆ ਅੱਛਾ ਜੀ ਸਾਡੇ 24 ਲੱਖ ਦਾ ਕਿ ਕਿੰਨੂ ਪੈਸੇ ਦਿੱਤੇ ਸੀ ਦਰਸ਼ਨ ਕੋਰ ਆਪਣੇ ਘਰ ਉਹਨਾਂ ਦਾ ਉਹ ਤੁਹਾਨੂੰ ਕੋਈ ਕੋਰਟ ਬਲੋਕ ਨੋਟਿਸ ਵਗੈਰਾ ਜਾਂ ਕੁਝ ਆਇਆ ਸੀ ਭਾਜੀ ਉਹ ਆਪਣੇ ਇਹਨਾਂ ਨੂੰ ਆਇਆ ਹੋਊਗਾ ਪਹਿਲਾਂ ਆਇਆ ਹੋਊਗਾ ਤੇ ਇਹਨਾਂ ਨੂੰ ਪਤਾ ਹੋਊਗਾ ਇਹਨਾਂ ਨੇ ਵਿਖਾਇਆ ਵੀ ਸੀ ਇੱਕ ਰੀ ਭਾਬੀ ਆ ਕਹਿੰਦੇ ਕਿ ਤੈਨੂੰ ਚਿੰਤਾ ਕਰਨ ਦੀ ਜਰੂਰਤ ਨਹੀਂ ਕਹਿੰਦੇ ਜੋ ਵੀ ਉਹ ਅਸੀਂ ਆਪੇ ਨਿਬੜਾਵਾਂਗੇ ਤੈਨੂੰ ਅਸੀਂ ਆਪ ਮਕਾਨ ਦੇਵਾਂਗੇ ਜਾਂ ਕੁਝ ਕਰਕੇ ਦੇਵਾਂਗੇ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਇਹ ਕਹਿੰਦੇ ਬੱਸ ਸਾਨੂੰ ਵੀ ਇਹ ਜਿਹੜੇ ਜਿੰਨਾ ਕੋਈ ਲਿਆ ਵਾ ਝਗੜਾ ਇਹਨਾਂ ਦਾ ਵਾ ਜਾਂ ਸਾਨੂੰ ਆਪਣੇ ਮਕਾਨ ਦੇਣ ਤੇ ਜਾਂ ਸਾਨੂੰ ਆਪਣੇ ਰਹਿਣ ਜਗ੍ਹਾ ਦੇ ਸਾਨੂੰ ਵੀ ਸਾਡੇ ਨਾਂ ਦੇ ਕਰਨ ਜਗ੍ਹਾ ਕੋਈ ਪੁਲਿਸ ਵਾਲੇ ਆਈ ਉਦੋਂ ਤੁਸੀਂ ਕਿਹਾ ਨਹੀਂ ਵੀ ਇਹ ਗੱਲ ਸਭ ਕੁਝ ਕਿਹਾ ਪਾਜੀ ਹੁਣ ਕੀ ਕਹਿੰਦੇ ਉਹ ਉਹ ਕਹਿੰਦੇ ਜੋ ਕੋਰਟ ਚ ਜਾਓ ਦਰਸ਼ਨ ਕੋਰ ਇਹ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਦਾ ਝਗੜਾ ਸੀਗਾ ਜਗ੍ਹਾ ਦਾ ਉਹ ਕੀ ਗੱਲਬਾਤ ਜੀ ਦੱਸਿਓ ਮੈਨੂੰ ਨਹੀਂ ਇਹਨਾਂ ਦਾ ਕੋਈ ਝਗੜਾ ਨਹੀਂ ਸੀ ਵੀਰੇ ਹਾਂਜੀ ਮੇਰੇ ਬੇਟੇ ਦਾ ਕਤਲ ਹੋਇਆ ਸੀ ਤੇ ਕੀ 2007 ਚ ਅੱਛਾ ਜੀ ਤੇ ਉਥੋਂ ਇਹਨਾਂ ਨੇ ਕਤਲ ਕਰਕੇ ਮੇਰੇ ਬੇਟੇ ਦਾ ਤੇ ਉਥੇ ਪਹਿਲੋਂ ਇਹ ਭਗੌੜੇ ਹੋ ਗਏ ਮੇਰਾ ਜੇਠ ਘਠਾਣੀ ਹੂੰ ਫਿਰ ਇਹ 2 ਸਾਲ ਬਾਅਦ ਫੜੇ ਗਏ ਹੂੰ 2 ਸਾਲ ਬਾਅਦ ਮੇਰਾ ਜੇਠ ਜਿਹੜਾ ਢਲੋਜੀ ਨੂੰ ਫੜਿਆ ਗਿਆ ਮੇਰੀ ਜਠਾਣੀ ਜਿਹੜੀ ਅਨੰਦਪੁਰ ਸਾਹਿਬ ਤੋਂ ਫੜੀ ਗਈ ਅੱਛਾ ਜੀ ਤੁਮਰ ਪ੍ਰਤਾਪ ਸਾਹਿਬ ਨੇ ਪਰਚਾ ਕੱਟਿਆ ਸੀ ਫਾਈਨਲ ਕੀਤਾ ਸੀ ਇਹਨਾਂ ਦਾ ਅੱਛਾ ਜੀ ਨਕਵਾਰੀਆਂ ਲੱਗ ਕੇ ਪਰਚਾ ਫਾਈਨਲ ਹੋਇਆ ਆ ਬਾਦ ਵਿੱਚ ਮੈਂ ਇਸ ਤਰ੍ਹਾਂ ਹੀ ਸੜਗੀ ਸੜਗੀ ਮੈਂ ਜਗ੍ਹਾ ਤੁਸੀਂ ਇਹਨਾਂ ਨੂੰ ਲੈ ਕੇ ਦਿੱਤੀ ਹੈ ਦਰਸ਼ਨ ਕੋਰ ਪਤਨੀ ਦਿਲਬਾਖ ਸਿੰਘ ਹਾਂਜੀ ਹਾਂਜੀ ਤੁਸੀਂ ਇਹਨਾਂ ਨੂੰ ਰਜਿਸਟਰ ਕਰਕੇ ਦਿੱਤੀ ਸੀ ਉਹ ਹਾਂਜੀ ਹਾਂਜੀ ਤੇ ਹੁਣ ਗੱਲ ਕੀ ਹੋਈ ਜਿਹੜਾ ਹਾਈ ਕੋਰਟ ਵਾਲਾ ਹਾਈ ਕੋਰਟ ਤੋਂ ਗੱਲ ਇਹ ਹੋਈ ਆ ਕਿ ਜਦੋਂ ਵੈ ਸੜਗੀ ਸਾ ਤੇ ਮੈਂ ਤਰੀਕ ਤੇ ਨਹੀਂ ਜਾ ਸਕੀ ਤਰੀਕ ਤੇ ਨਹੀਂ ਜਾ ਸਕੀ ਮੈਂ ਸੜੀ ਕਰਕੇ ਕੱਪੜੇ ਨਹੀਂ ਸੀ ਗੱਲ ਪੈਂਦੇ 2 ਸਾਲ ਮੈਂ ਜਾ ਨਹੀਂ ਸਕੀ ਕੋਰਟ ਦੇ ਵਿੱਚ ਤੇ ਉਹਦੇ ਵਿੱਚ ਇਹ ਦੇ ਲੈ ਕੇ ਬਰੀ ਹੋ ਗਈ ਜਗ੍ਹਾ ਦਾ ਕੀ ਮਸਲਾ ਜੀ ਵੇਤੇ ਜਗ੍ਹਾ ਦਾ ਤੁਹਾਨੂੰ ਉਹੀ ਦੱਸਣ ਡਈ ਆ ਉਹਦੇ ਚੋਂ ਇਹਨਾਂ ਨੇ ਬਾਅਦ ਵਿੱਚ ਕੋਈ ਇਹਨਾਂ ਨੇ ਕੋਰਟ ਇਹਨਾਂ ਨੇ ਦਾਵਾ ਪਾ ਦਿੱਤਾ ਸਾਡੇ ਤੇ ਅਸਲ ਜਗ੍ਹਾ ਇਹ ਤੁਹਾਡੀ ਨਹੀਂ ਸੀ ਹਾਂਜੀ ਇਹਨਾਂ ਨੂੰ ਵੇਚੀ ਹੈ ਨਹੀਂ ਸਾਡੀ ਹੈ ਜਗ੍ਹਾ ਅਸੀਂ ਪਲਾਟ ਮੁੱਲ ਲੈ ਕੇ ਇਹ ਜਗ੍ਹਾ ਬਣਾਈ ਸੀ ਸਾਨੂੰ ਇਹਨਾਂ ਨੇ ਘਰ ਦੇ ਵਿੱਚੋਂ ਮੇਰੇ ਸਹੁਰੇ ਪਰਿਵਾਰ ਨੇ ਕੱਢ ਦਿੱਤਾ ਸੀ ਅੱਛਾ ਜੀ ਅਸੀਂ ਇਹ ਆਪਦਾ ਪੈਸਾ ਤੇ ਲਾਰਿਸਤੇਦਾਰਾਂ ਤੋਂ ਇਕੱਠਾ ਕਰਕੇ ਅਸੀਂ ਪਲਾਟ ਲਿਆ ਇਹ ਪਲਾਟ ਲੈ ਕੇ ਅਸੀਂ ਇਹ ਜਗ੍ਹਾ ਬਣਾ ਕੇ ਤੇ ਫੇਰ ਸਾਡਾ ਕੋਈ ਦੇਣ ਲੈਣ ਸੀ ਤੇ ਸਾਡਾ ਕਲੀਅਰ ਨਹੀਂ ਸੀ ਹੁੰਦਾ ਅਸੀਂ ਉਹ ਵੇਚ ਕੇ ਜਗ੍ਹਾ ਆਪਦਾ ਦੇਣਾ ਲੈਣਾ ਲਾ ਲਿਆ ਅੱਛਾ ਜੀ ਤੇ ਕਿਹੜੋ ਵੇਚੀ ਤੁਸੀਂ ਉਹਨਾਂ ਨੂੰ ਪੈਸੇ ਦੇਤੇ ਹੀ ਕਿੰਨਾਂ ਨਾਲ ਦੇਣਾ ਲੈਣਾ ਸੀ ਹਾਂ ਦੇਣ ਲੈਣ ਸੀ ਆਪਣਾ ਕਰਜ਼ਾ ਲਾ ਕੇ ਹੁਣ ਇਹਨਾਂ ਨਾਲ ਕੋਈ ਨਹੀਂ ਸੀ ਸਾਡਾ ਉਹਨਾਂ ਨੇ ਕੋਈ ਸਾਨੂੰ ਕੋਰਟ ਦੇ ਵਿੱਚ 2 ਲੱਖ ਤੇ 1000 ਦਾ ਜੁਰਮਾਨਾ ਪਾਇਆ ਸੀ ਕਿੰਨਾਂ ਨੇ ਪਾਇਆ ਜੀ ਮੇਰੇ ਕੋਰਟ ਨੇ ਪਾਇਆ ਸੀ ਮੇਰੀ ਜੇਡ ਗਠਾਣੀ ਵੱਲੋਂ ਅੱਛਾ ਜੀ ਤੇ ਅਸੀਂ ਸਾਨੂੰ ਪਤਾ ਨਹੀਂ ਲੱਗਾ ਅਸੀਂ ਉਹ ਜਗ੍ਹਾ ਛੱਡ ਕੇ ਅਸੀਂ ਹੋਰ ਕਿਤੇ ਆ ਗਏ ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਮੇਰੇ ਸਹੁਰੇ ਪਰਿਵਾਰ ਨੂੰ ਪਰ ਮੈਨੂੰ ਕਿਸੇ ਨੇ ਅਲਰਟ ਨਹੀਂ ਕੀਤਾ ਮੇਰੇ ਕੋਲ ਕੋਈ ਨਹੀਂ ਆਇਆ ਮੇਰੇ ਕੋਲ ਪਿਛਲੇ ਸਾਲ ਆਏ ਨੇ ਜਦ ਕਿ ਜਗਾ ਵੇਚੀ ਨੂੰ ਮੈਨੂੰ 3 ਸਾਲੋਂ ਚੱਲਿਆ 20 ਦੀ ਜਗਾ ਵੇਚੀ ਸੀ ਹਾਂਜੀ ਕਿੰਨੇ ਦੀ ਜਗਾ ਵੇਚੀ ਸੀ 24 ਦੀ 24 ਲੱਖ ਦੀ ਅੱਛਾ ਉਹ ਤੁਹਾਡੇ ਕੋ ਹਣਾ ਤੇ ਫਿਰ ਇਹਨਾਂ ਦਾ ਕੀ ਹੋਣਾ ਇਹਨਾਂ ਨੇ ਇਹਨਾਂ ਦਾ ਕੋਈ ਦੇਣ ਲੈਣ ਦੀ ਵਿਚਾਰਿਆਂ ਦਾ ਇਹ ਆਪਦੇ ਕਿਲੋ ਤੱਕ ਕੀਤਾ ਜਾ ਇਹਨਾਂ ਨੂੰ ਇਹਨਾਂ ਨੂੰ ਉਹਨਾਂ ਨੇ ਰਿਕਾਰਡ ਦੇ ਅੰਦਰ ਨਾ ਕਿਰਾਏਦਾਰ ਠਲਾ ਦਿੱਤਾ ਅੱਛਾ ਜੀ ਉਹ ਕਹਿੰਦੇ ਨੇ ਵੀ ਇਹ ਕਿਰਾਏਦਾਰ ਆ ਮਕਾਨ ਮਾਲਕ ਨਹੀਂ ਹੈਗਾ ਪਰ ਮੈਂ ਕਹਿੰਨੀ ਆ ਕਿ ਇਹ ਮਕਾਨ ਮਾਲਕ ਆ ਅਸੀਂ ਜਗ੍ਹਾ ਇਹਨੂੰ ਸੇਲ ਕੀਤੀ ਆ ਪੈਸੇ ਲੈ ਕੇ ਹੂੰ ਤੇ ਜਦੋਂ ਇਹਨਾਂ ਨੇ ਰਜਿਸਟਰੀ ਤੁਹਾਡੇ ਕੋਲ ਕਰਾ ਲਈਏ ਤੇ ਫਿਰ ਮਕਾਨ ਮਾਲਕ ਕਿਹਦੀ ਗੱਲੋ ਕਰਾਇਆ ਗਿਆ ਤੁਹਾਡੇ ਵੱਲੋਂ ਕਿਹਾ ਗਿਆ ਸੀ ਜਾਂ ਕਿਦਾਂ ਕਿਹਾ ਨਹੀਂ ਨਹੀਂ ਸਾਡੇ ਵੱਲੋਂ ਕੁਝ ਨਹੀਂ ਕਿਹਾ ਗਿਆ ਉਹ ਹੀ ਹੈ ਜੇਣ ਕਿਠਾਣੀ ਮੇਰੇ ਅੰਦਰ ਸ਼ੋਅ ਕਰੀ ਜਾਂਦਾ ਵੀ ਇਹ ਕਿਰਾਏਦਾਰ ਆ ਪਰ ਇਹ ਕਿਰਾਏਦਾਰ ਨਹੀਂ ਮੈਂ ਬਾਰ-ਬਾਰ ਮੈਂ ਪੁਲਿਸ ਵਾਲਿਆਂ ਨੂੰ ਵੀ ਜਾ ਕੇ ਕਹਿ ਕੇ ਆਈ ਆ ਵੀ ਇਹ ਕਿਰਾਏਦਾਰ ਨਹੀਂ ਗਏ ਨੇ ਮੇਰੇ ਕੋਲੋਂ ਮੁੱਲ ਖਰੀਦਿਆ ਹੂੰ ਠੀਕ ਹੈ ਹਾਂ ਲੈਣ ਦੀ ਗੱਲ ਆ ਮੇਰੇ ਗੇੜ ਕਿਠਾਣੀ ਦੀ ਮੇਰੇ ਨਾਲ ਗੱਲ ਕਰਨ ਮੈਂ ਜਿਉਂਦੀ ਜਾਗਦੀ ਉਸੇ ਗਲੀ ਦੇ ਵਿੱਚ ਬੈਠੀ ਆ ਮੈਂ ਬਾਹਰ ਨਹੀਂ ਗਈ ਮੈਂ ਪਾਸੇ ਨਿਕਲੇ ਭੱਜੀ